ਕਰਦਾ। ਉੱਥੇ ਨਾਲ ਅੱਜ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਸਾਡੀ ਇਸ ਮੀਟਿੰਗ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਡੀਸੀ ਸੋਨਾ ਠਿੰਡ ਜੀ ਤੇ ਐਸਐਸਪੀ ਸ਼ੁਭਮ ਅਗਰਵਾਲ ਜੀ ਤੇ ਇਹਨਾਂ ਦੀ ਅਗਵਾਈ ਦੇ ਵਿੱਚ ਜਿੰਨੇ ਆਫੀਸਰ ਸਾਡੇ, ਚਾਹੇ ਸਿਵਲ ਪ੍ਰਸ਼ਾਸਨ ਦੇ ਚਾਹੇ ਪੁਲਿਸ ਪ੍ਰਸ਼ਾਸਨ ਦੇ, ਉਹ ਅਵੇਲੇਬਲ ਸੀਗੇ। ਤੇ ਅੱਜ ਅਸੀਂ ਜਿਹੜੀ ਉਰੇ ਮੀਟਿੰਗ ਲੱਤੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਇਹ ਜਿਹੜੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਬਤੌਰ ਮਿਨਿਸਟਰ ਵਜੋਂ ਮੈਨੂੰ ਦਿੱਤੀ ਹੈ ਤੇ ਮੇਰੇ ਨਾਲ ਇਸ ਸਮੇਂ ਮੌਜੂਦ ਨੇ ਸਾਡੇ ਐਮਐਲਏ ਫਤਿਹਗੜ੍ਹ ਸਾਹਿਬ ਤੋਂ ਸਰਦਾਰ ਲਖਵੀਰ ਸਿੰਘ ਜੀ ਰਾਏ ਸਾਹਿਬ, ਐਮਐਲਏ ਅਮਲੋਹ ਤੋਂ ਗੁਰਿੰਦਰ ਸਿੰਘ ਗੈਰੀ ਵੜਿੰਗ ਜੀ ਤੇ ਐਮਐਲਏ ਬਸੀ ਪਠਾਣਾ ਤੋਂ ਰੁਪਿੰਦਰ ਸਿੰਘ ਜੀ ਹੈਪੀ ਮੇਰੇ ਨਾਲ ਉਰੇ ਮੌਜੂਦ ਨੇ। ਔਰ ਇਸ ਦੇ ਵਿੱਚ ਅਫਸਰਾਂ ਦੀ ਜਿਹੜੀ ਸਾਡੀ ਇਹ ਮੀਟਿੰਗ ਹੋਈ ਹੈ, ਇਹਦੇ ਵਿੱਚ ਕਲੀਅਰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ ਕਿ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਟਾਰਟ ਹੋਈ ਹੈ ਔਰ ਇਸ ਮੁਹਿੰਮ ਨੂੰ ਹੁਣ ਆਪਾਂ ਇੱਕ ਐਸੇ ਅੰਜਾਮ ਤੱਕ ਲੈ ਕੇ ਜਾਣਾ ਹੈ ਕਿ ਜਿੱਥੇ ਪੰਜਾਬ ਦੇ ਵਿੱਚ ਹੁਣ ਇੱਕ ਵੀ ਐਸੀ ਕੋਈ ਕਾਲੀ ਭੇਡ ਬਚੀ ਨਾ ਰਹਿ ਜਾਵੇ ਜਿਹੜੀ ਨਸ਼ੇ ਦਾ ਸੌਦਾਗਰ, ਨਸ਼ੇ ਦਾ ਵਪਾਰ ਕਰਦੀ ਹੋਵੇ। ਔਰ ਜਾਂ ਤਾਂ ਉਹ ਪੰਜਾਬ ਛੱਡੂਗਾ, ਜਿਹੜਾ ਵੀ ਨਸ਼ੇ ਦਾ ਸੌਦਾਗਰ ਹੋਊ, ਜਾਂ ਤਾਂ ਉਹ ਪੰਜਾਬ ਛੱਡੂਗਾ ਜਾਂ ਇਹ ਨਸ਼ੇ ਦਾ ਵਪਾਰ ਛੱਡੂਗਾ। ਇਹ ਸਾਡੀ ਕਲੀਅਰ, ਇੱਕਦਮ ਕਲੀਅਰ ਵਰਡਸ ਨੇ ਸਾਡੇ ਐਨ। ਔਰ ਇਹਦੇ ਲਈ ਸਾਡਾ ਜਿਹੜਾ ਪੂਰਾ ਪ੍ਰਸ਼ਾਸਨ ਹੈ, ਚਾਹੇ ਪੁਲਿਸ ਵਿਭਾਗ ਹੋਵੇ ਚਾਹੇ ਐਡਮਿਨਿਸਟ੍ਰੇਟਿਵ ਸਾਡਾ ਵਿਭਾਗ ਹੋਵੇ, ਸਾਰੇ ਸਾਡਾ ਪ੍ਰਸ਼ਾਸਨ ਔਨ ਟੋਜ਼ ਹੈ ਔਰ ਸਾਰਿਆਂ ਦੇ ਵਿੱਚ ਬੜੀ ਪੋਜ਼ਿਟਿਵਿਟੀ ਹੈ ਔਰ ਸਾਰੇ ਦਿਲੋਂ ਚਾਹੁੰਦੇ ਨੇ ਉਹ, ਕਿਉਂਕਿ ਸਾਰੇ ਪੰਜਾਬ ਦੇ ਵਾਸੀ ਨੇ, ਪੰਜਾਬੀ ਨੇ, ਉਹਨਾਂ ਦੇ ਵੀ ਬੱਚੇ ਨੇ, ਉਹਨਾਂ ਦੇ ਵੀ ਘਰਾਂ 'ਚ ਫੈਮਿਲੀ ਮੈਂਬਰ ਨੇ ਔਰ ਦਿਲੋਂ ਚਾਹੁੰਦੇ ਨੇ ਸਾਰੇ ਕਿ ਇਹਨੂੰ ਆਪਾਂ ਜੜੋਂ ਉਖਾੜ ਦਈਏ। ਤੇ ਨਾਲ ਇਸ ਦੇ ਨਾਲ ਨਾਲ ਮੈਂ ਤੁਹਾਡੇ ਮਾਧਿਅਮ ਦੇ ਨਾਲ ਉਰੋਂ ਇੱਕ ਬੇਨਤੀ ਪੰਜਾਬ ਦੀ ਜਨਤਾ ਨੂੰ ਵੀ ਕਰਨੀ ਚਾਹੂੰਗਾ ਕਿ ਉਪਰਾਲਾ ਬਹੁਤ ਨੋਬਲ ਕਾਜ਼ ਉਪਰਾਲਾ ਇਹ ਸ਼ੁਰੂ ਕੀਤਾ ਜੋ ਪੰਜਾਬ ਸਰਕਾਰ ਨੇ, ਇਹਦੇ ਵਿੱਚ ਪੰਜਾਬ ਦੀ ਜਨਤਾ ਹੁਣ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦਿਓ। ਆਪਾਂ ਰਲ ਮਿਲ ਕੇ, ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਹੋਵੇ, ਅਸੀਂ welcome ਕਰਦੇ ਹਾਂ। ਕੋਈ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਹੋਵੇ, ਕਿਸੇ ਦਾ ਸਪੋਰਟਰ ਹੋਵੇ, ਆਓ ਇਸ ਕੰਮ ਦੇ ਉੱਤੇ ਇੱਕ ਮਤ ਹੋ ਕੇ ਆਪਾਂ ਇਕੱਠੇ ਹੋ ਕੇ ਹੰਬਲਾ ਮਾਰੀਏ ਔਰ ਇਹ ਨਸ਼ੇ ਦੇ ਕੋਹੜ ਨੂੰ ਆਪਾਂ ਸਾਰੀ ਜ਼ਿੰਦਗੀ ਲਈ ਪੰਜਾਬ ਦੇ ਵਿੱਚੋਂ ਖਤਮ ਕਰੀਏ। ਪਰ ਨਾਲ ਮੈਂ ਇਸ ਦੇ
ਮੰਤਰੀ ਸਾਹਿਬ, ਰੋਡ ਮੈਪ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਜਿਹੜਾ ਅੱਜ ਮੀਟਿੰਗ ਦੇ ਵਿੱਚ?
ਰੋਡ ਮੈਪ ਦੇ ਵਿੱਚ ਅਸੀਂ ਇਹਦੇ 'ਚ ਇਹ ਕਿਹਾ ਵੀ ਇੱਕ ਤਾਂ ਆਪਾਂ ਸਾਰੇ ਦੇ ਸਾਰੇ ਜਿੰਨੇ ਸਾਡੇ ਨਸ਼ਾ ਛਡਾਊ ਕੇਂਦਰ ਨੇ, ਚਾਹੇ ਸਰਕਾਰ ਦੇ ਨੇ ਚਾਹੇ ਉਹ ਪ੍ਰਾਈਵੇਟ ਨੇ ਉਹ, ਤੇ ਜਿਹੜੇ ਸਾਡੇ ਓਟ ਕਲੀਨਿਕ ਨੇ ਉਹ, ਰੀਹੈਬਿਲਿਟੇਸ਼ਨ ਸੈਂਟਰ ਨੇ ਉਹ ਵੀ, ਉਹਨਾਂ ਦੀ ਰੈਗੂਲਰ ਚੈਕਿੰਗ ਹੋਊਗੀ। ਰੈਗੂਲਰ ਚੈਕਿੰਗ ਕਰਨ ਤੋਂ ਬਾਅਦ ਉੱਥੇ ਜਿਹੜੇ ਸਾਡੇ ਮਤਲਬ ਕਿ ਜ਼ਰੂਰਤਮੰਦ ਦਵਾਈਆਂ ਨੇ, ਉਹ ਜ਼ਰੂਰਤਮੰਦ ਦਵਾਈਆਂ ਹਰ ਸਮੇਂ ਉੱਥੇ ਅਵੇਲੇਬਲ ਹੋਣਗੀਆਂ, ਕਿਉਂਕਿ ਜਦੋਂ ਨਸ਼ੇ ਦੀ ਇਹ ਸਪਲਾਈ ਚੇਨ ਟੁੱਟੂਗੀ, ਨਸ਼ੇ ਦੀ ਸਪਲਾਈ ਚੇਨ ਟੁੱਟਣ ਤੋਂ ਬਾਅਦ ਚੋਂ ਜਿਹੜੇ ਬੱਚੇ ਇਸ ਜੰਜਾਲ ਦੇ ਵਿੱਚ ਫਸ ਚੁੱਕੇ ਨੇ ਤਾਂ ਉਹਨਾਂ ਨੂੰ ਫਿਰ ਇਮੀਡੀਏਟਲੀ ਸੰਭਾਲਣ ਦੀ ਜ਼ਰੂਰਤ ਪਊਗੀ। ਸੋ ਉਹਨਾਂ ਨੂੰ ਸੰਭਾਲਣ ਲਈ ਜਦੋਂ ਉਹਨਾਂ ਦੇ ਮਾਪਿਓ ਉਹਨੂੰ ਲੈ ਕੇ ਸਾਡੇ ਰੀਹੈਬਿਲਿਟੇਸ਼ਨ ਸੈਂਟਰ 'ਚ, ਨਸ਼ਾ ਛੁਡਾਊ ਕੇਂਦਰਾਂ 'ਚ ਲਿਆਉਣਗੇ, ਤਾਂ ਅਸੀਂ ਉੱਥੇ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਸਾਰਾ ਇਹਦੇ ਲਈ ਡੀਸੀ ਸਾਹਿਬ ਤੋਂ ਟੋਟਲ ਇਹਨਾਂ ਨੂੰ ਆਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ ਤੇ ਨਾਲ ਇਹਨਾਂ ਤੋਂ ਡੇਲੀ ਦੀ ਡੇਲੀ ਮੋਨੀਟਰਿੰਗ ਕਰਕੇ ਰਿਪੋਰਟ ਵੀ ਲਿਆਵਾਂਗੇ। ਐਦਾਂ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਸਾਡਾ ਰੋਡ ਮੈਪ ਇਹ ਹੈ ਕਿ ਜਿੱਥੇ ਜਿੱਥੇ ਨਸ਼ੇ ਦੇ ਸੌਦਾਗਰ ਹਨੇਰਿਆਂ ਦੇ ਵਿੱਚ, ਸਵੇਰਿਆਂ ਦੇ ਵਿੱਚ ਇਹ ਸਕੂਟਰਾਂ ਤੇ ਮੋਟਰਸਾਈਕਲਾਂ ਤੇ ਆਉਂਦੇ ਨੇ ਤੇ ਆ ਕੇ ਇਹ ਨਸ਼ਾ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕਿਤੇ ਦੇ ਕੇ ਜਾਂਦੇ ਨੇ, ਅਸੀਂ ਉੱਥੇ ਮੁਸਤੈਦੀ ਦੇ ਨਾਲ ਸਿਵਲ ਵਰਦੀ ਦੇ ਵਿੱਚ ਆਪਣੇ ਜਿਹੜੇ ਸੂਈਏ ਲਗਾਤੇ। ਜਦੋਂ ਵੀ ਹੁਣ ਇਹ ਕੋਈ ਵੀ ਨਸ਼ੇ ਦਾ ਸਮਗਲਰ ਉਸ ਏਰੀਏ 'ਚ ਆਊਗਾ, ਅਸੀਂ 1 ਸਕਿੰਟ ਦੇ ਅੰਦਰ ਉਹਨਾਂ ਨੂੰ ਧਰ ਦਬੋਚਣਾ ਔਰ ਧਰ ਦਬੋਚਣ ਤੋਂ ਬਾਅਦ 'ਚ ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਔਰ ਉਹਨਾਂ ਨੂੰ ਸਲਾਖਾਂ ਪਿੱਛੇ ਸਿੱਟਾਂਗੇ। ਔਰ ਦੂਸਰੀ ਗੱਲ, ਜਿਹੜੇ ਨਸ਼ੇ ਦੇ ਸੌਦਾਗਰ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕਰਕੇ ਜਾਂ ਅਨਅਪਰੂਵਡ, ਜਿਨ੍ਹਾਂ ਨੇ ਸਰਕਾਰ ਤੋਂ ਬਿਨਾਂ ਅਪਰੂਵਲਾਂ ਤੋਂ ਬਿਲਡਿੰਗਾਂ ਬਣਾ ਰੱਖੀਆਂ ਨੇ ਕਾਲੀ ਕਮਾਈ ਦੀਆਂ, ਔਰ ਜਿਨ੍ਹਾਂ ਨੇ ਬਿਲਡਿੰਗਾਂ ਬਣਾ ਰੱਖੀਆਂ ਨੇ ਲੋਕਾਂ ਦੇ ਬੱਚਿਆਂ ਦੇ ਖੂਨ ਦੇ ਨਾਲ, ਜਿਨ੍ਹਾਂ ਨੇ ਲਿਖ ਕੇ ਰਜਿਸਟਰੀਆਂ ਕਰਾਈਆਂ, ਐਸੀਆਂ ਬਿਲਡਿੰਗਾਂ ਅਸੀਂ ਕੋਈ ਨਹੀਂ ਛੱਡਾਂਗੇ ਜਿਹੜੀਆਂ ਅਨਅਪਰੂਵਡ ਹੋਣਗੀਆਂ, ਕਿਉਂਕਿ ਸਾਡੇ ਉੱਤੇ ਕਾਨੂੰਨ ਦਾ ਵੀ ਬੜਾ ਵੱਡਾ ਪ੍ਰੈਸ਼ਰ ਹੁੰਦਾ। ਸੋ ਸਰਕਾਰ ਜਦ ਕੰਮ ਕਰਦੀ ਹੈ, ਕਾਨੂੰਨ ਦਾ ਵੀ ਅਸੀਂ ਪੱਖ ਦੇਖ ਕੇ ਚੱਲਣਾ। ਸੋ ਮੈਂ ਮਾਣਯੋਗ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਅਦਾਲਤਾਂ ਨੂੰ ਵੀ ਇੱਕ ਬੇਨਤੀ ਕਰਦਾ, ਸਾਡੇ ਸਤਿਕਾਰਯੋਗ ਜੱਜ ਸਾਹਿਬਾਨਾਂ ਨੂੰ, ਕਿ ਇਸ ਕੋਹੜ ਚੋਂ ਪੰਜਾਬ ਨੂੰ ਕੱਢਣ ਲਈ ਸਾਨੂੰ ਬੜੀ ਆਸ ਤੇ ਉਮੀਦ ਹੈ ਕਿ ਮਾਣਯੋਗ ਅਦਾਲਤਾਂ ਵੀ ਸਾਡੇ ਬਰਾਬਰ ਪਿੱਠ ਤੇ ਆ ਕੇ ਖੜਨਗੀਆਂ, ਤਾਂ ਜੋ ਆਪਾਂ ਕੋਹੜ ਨੂੰ ਸਦਾ ਲਈ ਉਰੋਂ ਖਤਮ ਕਰ ਸਕੀਏ। ਸੋ ਸਾਡਾ ਜਿਹੜਾ ਐਕਸ਼ਨ ਹੈ ਬਿਲਕੁਲ ਕਲੀਅਰ ਹੈ, ਸਾਡਾ ਜਿਹੜਾ ਮੈਸੇਜ ਹੈ ਬੜਾ ਲਾਊਡ ਐਂਡ ਕਲੀਅਰ ਹੈ। ਤੇ ਇਹਦੇ 'ਚ ਮੈਂ ਤੁਹਾਨੂੰ ਨਾਲ ਇੱਕ ਗੱਲ ਹੋਰ ਵੀ ਐਡ ਕਰਨੀ ਚਾਹੂੰਗਾ। ਦੇਖੋ, ਅਸੀਂ ਇਸ 3 ਸਾਲਾਂ ਦੇ ਅੰਦਰ ਲਗਭਗ 6500 ਦੇ ਕਰੀਬ ਵੱਡੇ ਤਸਕਰ, ਅੱਜ ਤੱਕ ਨਹੀਂ ਸੀ ਹੋਇਆ ਕਦੇ ਇਹ 6500 ਦੇ ਕਰੀਬ ਅਸੀਂ ਵੱਡੇ।